ਕੋਈ ਲੱਗਿਆ ਹੀ ਨਹੀਂ ਕੋਈ, ਅੱਜ ਵੀ ਨਹੀਂ ਲੱਗਦਾ ਪਿਆ। ਉਮੀਦ ਜ਼ਰੂਰ ਜਾਗਦੀ ਪਈ ਹੈ ਵੀ ਕੋਈ ਬੰਦਾ ਆਏਗਾ, ਕੋਈ ਬੰਦਾ ਹੋ ਸਕਦਾ ਹੈ। ਆਪਾਂ ਨੂੰ ਐਂ ਲੱਗਦਾ ਵੀ ਇਹ ਬੰਦੇ ਤੋਂ ਆਪਾਂ ਨੂੰ ਉਮੀਦ ਹੈ।
ਵਿਹਾਰ ਹੁਣ ਹਾਂ, ਇਹੀ ਗੱਲ ਜਿਹੜੀ ਹੁਣ ਚੱਲ ਰਿਹਾ, ਜਿਵੇਂ ਅੰਮ੍ਰਿਤਪਾਲ ਦਾ ਹੈ ਨਾ, ਤਾਂ ਉਹਦੇ ਵਾਸਤੇ ਲੋਕਾਂ ਦੇ ਅੰਦਰ ਇਹ ਫੀਲਿੰਗ ਹੈਗੀ ਹੈ ਵੀ ਇਹ ਬੰਦਾ ਕੁਝ ਸਾਡੇ ਵਾਸਤੇ ਕਰੂਗਾ ਵਧੀਆ ਚੰਗਾ ਹਨਾ, ਵੀ ਚੰਗਾ ਸਾਡੇ ਵਾਸਤੇ ਕਿਤੇ ਬੋਲੂਗਾ, ਇਹ ਗੱਲ ਰੱਖੂਗਾ ਸਾਡੀ ਵੀ ਕਿਤੇ ਹਨਾ। ਦੂਜਾ ਤਾਂ ਕੋਈ ਜਿੱਤ ਕੇ ਚਲਾ ਜਾਂਦਾ, ਕੋਈ ਗੱਲ ਰੱਖਦਾ ਹੀ ਨਹੀਂ। ਤਾਂ ਜਿਵੇਂ ਹੁਣ ਮੂਸੇ ਵਾਲਾ ਸੀ, ਜੇ ਕਿਤੇ ਉਹਨੂੰ ਜਿਤਾ ਦਿੰਦੇ ਪ੍ਰੇਮ, ਉਹਦੇ ਅੰਦਰ ਪਤਾ ਨੀ ਜਿਹੜਾ ਬੰਦੇ ਨੇ ਸਾਰਾ ਕੁਝ ਛੱਡ ਕੇ ਇੱਕ ਆਮ ਜ਼ਿੰਦਗੀ ਨੋਰਮਲ ਲੋਕਾਂ ਵਾਂਗੂ ਵਰਤਦਾ ਪਿਆ, ਲੋਕਾਂ 'ਚ ਬੈਠਦਾ ਉੱਠਦਾ ਯਾਰ ਹਨਾ, ਸੋਚ ਸੋਚ ਕੇ ਦੇਖ ਯਾਰ, ਮੈਂ ਕਹਿੰਦਾ ਵੀ ਕੋਈ ਸਟਾਰ ਆਪਾਂ ਸਲਮਾਨ ਖਾਨ ਹੋਰ ਬਾਹਰ ਦੇ ਹੀਰੋ ਐਕਟਰ ਦੀਆਂ ਗੱਲਾਂ ਕਰ ਲੈਂਦੇ ਆ ਕਿਤੇ ਬੈਠ ਕੇ ਹਨਾ, ਆਪਾਂ ਨੂੰ ਐ ਲੱਗੇਗਾ ਵੀ ਉਹ ਪਤਾ ਨਹੀਂ ਕੀ ਚੀਜ਼ ਨੇ।
ਦੁੱਖ ਦਰਦ ਸੁਣਦਾ ਪਿਆ।
ਉਹਨਾਂ ਨਾਲੋਂ ਕਿਤੇ ਤਗੜੀ ਚੀਜ਼ ਸੀ ਜਿਹੜੀ ਆਪਣੇ ਪੰਜਾਬ ਦੀ ਸੀ, ਪੰਜਾਬ ਦਾ ਹੀਰਾ ਕਹਿ ਦੇਣਾ ਨਾ, ਇਹ ਵੀ ਮੈਂ ਕਹਿੰਦਾ ਵੀ ਬਹੁਤ ਛੋਟੀ ਜੀ ਗੱਲ ਵੀ ਪਤਾ ਨਹੀਂ ਉਹਨੇ ਕੀ ਕਰਨਾ ਕੀ ਸੀ।
ਬਹੁਤ ਬਹੁਤ ਜ਼ਿਆਦਾ।
ਕਹਿੰਦਾ ਵੀ ਇੰਨੇ ਕਾਲਜ ਹਸਪੀਟਲ ਉਹਨੇ ਸੋਚੇ ਹੋਏ ਸਨ ਜਿਹੜੇ ਉਹਨੇ ਉਂਝ ਹੀ ਬਣਾ। ਕਹਿੰਦੇ ਉਹ ਆਪਦੇ ਪਾਪਾ ਨਾਲ ਕਹਿੰਦਾ ਵਿਚਾਰਾ ਗੱਲ ਕਰਦਾ ਹੁੰਦਾ, ਕਹਿੰਦਾ ਵੀ ਲੋਕ ਉਹ ਚੀਜ਼ਾਂ ਤਾਂ ਮੰਗਦੇ ਨਹੀਂ ਗੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ।
ਬਠਿੰਡਾ ਏਰੀਆ ਸਭ ਤੋਂ ਵੱਧ ਕੈਂਸਰ ਨਾਲ ਪੀੜਤ ਹੈ ਨਾ।
ਹਾਂ, ਹਸਪੀਟਲ ਬਣਾਉਣਾ ਸੀ ਉਹਨੇ।
ਪਾਣੀ ਘਾਟ ਹੈ ਬਹੁਤ ਜ਼ਿਆਦਾ, ਮਾੜਾ ਪਾਣੀ ਹੈ।
ਹਾਂ ਬਿਲਕੁਲ। ਉਹਦਾ ਨਾ ਯਾਰ ਗੱਲ ਕਰਨ ਲੱਗੇ ਮਨ ਭਰਦਾ ਵੀ ਉਹ ਇਹੋ ਜਿਹੀ ਰੂਹ ਆਪਣੇ ਕੋਲੋਂ ਤੁਰ ਗਈ ਹੈ।
ਨਹੀਂ, ਪੰਜਾਬ ਜਿਵੇਂ ਚੱਲਦਾ ਪਿਆ ਹੁਣ ਸਿਸਟਮ, ਹੁਣ ਧੜੇਬੰਦੀਆਂ, ਇੱਕ ਪਾਰਟੀ ਚੋਂ ਚਾਰ ਚਾਰ ਪਾਰਟੀਆਂ ਦਾ ਨਿਕਲਣਾ ਹੋ ਗਿਆ, ਭਰਾਵਾਂ ਦਾ ਭਰਾਵਾਂ 'ਚ ਫੁੱਟ ਪੈ ਗਈ ਪਾਰਟੀਆਂ ਦੀ। ਇੱਕ ਪਾਰਟੀ 'ਚ ਜੇ ਕਿਸੇ ਨੂੰ ਨਹੀਂ ਕੋਈ ਜਗ੍ਹਾ ਮਿਲੀ, ਕੁਰਸੀ ਮਿਲੀ, ਦੂਜੀ 'ਚ ਰਲ ਜਾਣਾ। ਇਹ ਵੱਡੇ ਵੱਡੇ ਬੰਦਿਆਂ ਦਾ ਇੱਕ ਇਹ ਕੰਮ ਹੋ ਗਿਆ।
ਇਹ ਤਾਂ ਲੇਵਲ ਬਹੁਤ ਡਾਊਨ ਲੈ ਗਏ ਪੋਲੀਟੀਸ਼ੀਅਨ ਵਾਲੇ ਤਾਂ ਇਹਦਾ।